ਆਮ ਆਦਮੀ ਪਾਰਟੀ ਦੀ ਸਰਪੰਚਨੀ ਅਤੇ MLA Gurmeet Singh Pathan Majra ਦਾ ਕਰੀਬੀ ਨਿਕਲਿਆ ਵੱਡਾ ਨਸ਼ਾ ਤਸਕਰ। STF ਅਤੇ ਪਟਿਆਲਾ ਪੁਲਿਸ ਵੱਲੋਂ ਰਾਏਪੁਰ ਮੰਡਲਾਂ ਦੇ ਸਰਪੰਚ ਦੇ ਪਤੀ ਨੂੰ ਵੱਡੀ ਮਾਤਰਾ ਵਿੱਚ ਨਸ਼ੇ ਅਤੇ ਡਰੱਗ ਮਨੀ ਤਹਿਤ ਕਾਬੂ ਕੀਤਾ ਗਿਆ। ਖਬਰਾਂ ਅਨੁਸਾਰ ਪਿੰਡ ਰਾਏਪੁਰ ਮੰਡਲਾਂ ਦੀ ਸਰਪੰਚਨੀ ਦੇ ਪਤੀ ਧਰਮਿੰਦਰ ਸਿੰਘ ਦੀ ਸੱਤਾ ਧਿਰ ਦੇ ਲੀਡਰਾਂ ਨਾਲ ਖਾਸ ਹੈ ਤੇ ਖਾਸ ਕਰਕੇ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਉਹਨਾਂ ਦੀ ਗੂੜ੍ਹੀ ਯਾਰੀ ਹੈ ਤੇ ਉਹਨਾਂ ਦੀਆਂ ਫੋਟੋਆਂ ਵੀ ਉਹਨਾਂ ਦੇ ਨਾਲ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ। ਪਟਿਆਲਾ ਪੁਲਿਸ ਨੇ ਇਸੇ ਚੱਕਰ ਦੇ ਵਿੱਚ ਜਿਹੜੀ FIR ਆ, ਉਹ ਜਨਤਕ ਨਹੀਂ ਹੋਣ ਦਿੱਤੀ, ਪਰਚਾ ਜ਼ਰੂਰ ਕੱਟ ਦਿੱਤਾ ਹੈ। ਹੁਣ ਦੱਸ ਦਈਏ ਕਿ ਉਹਦੇ ਕੋਲੋਂ ਸਮਾਨ ਕੀ ਕੀ ਮਿਲਿਆ। 70 ਕਿਲੋ ਭੁੱਕੀ ਮਿਲੀ ਹੈ, 55 ਕਿਲੋ ਡੋਡੇ ਮਿਲੇ ਹੈ, 77 ਕਿਲੋ ਗਾਂਜਾ ਮਿਲਿਆ, 240 ਗ੍ਰਾਮ ਅਫੀਮ ਮਿਲੀ ਹੈ ਤੇ 13 ਲੱਖ ਰੁਪਈਆ ਡਰੱਗ ਮਨੀ ਮਿਲੀ ਹੈ। ਹੁਣ ਜਿਹੜਾ ਧਰਮਿੰਦਰ ਸਿੰਘ ਹੈ, ਜਿਹੜਾ ਪਤੀ ਹੈ ਸਰਪੰਚ ਦਾ, ਉਹ ਕਹਿੰਦੇ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ ਤੇ ਉੱਤੇ ਇਹ ਸੂਤਰਾਂ ਤੋਂ ਜਾਣਕਾਰੀ ਹੈ ਕਿ ਉੱਤੇ ਪਹਿਲਾਂ ਵੀ NDPS ਦੇ ਮੁਕੱਦਮੇ ਦਰਜ ਹੈ। ਸੱਤਾ ਦਾ ਸਰੂਰ ਹੈ, ਹਰਮੀਤ ਸਿੰਘ ਪਠਾਨ ਮਾਜਰਾ ਦਾ ਕਰੀਬੀ ਹੈ, ਤਾਂ ਉਹਨੂੰ ਲੱਗਦਾ ਹੋਊ ਕਿ ਸਾਨੂੰ ਕਾਹਦਾ ਡਰ, ਜਦੋਂ ਸਰਕਾਰ ਸਾਡੇ ਨਾਲ ਹੈ, MLA ਸਾਡੇ ਨਾਲ ਹੈ। ਤਾਂ ਹੁਣ ਸਵਾਲ ਇੱਥੇ ਇਹ ਖੜਾ ਹੁੰਦਾ ਕਿ ਮਾਨ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਇਹ ਬੜੀ ਚਰਚਾ ਹੈ ਤੁਹਾਡੀ, ਕੀ ਹੁਣ ਤੁਹਾਡੀ ਇਸ ਸਰਪੰਚਨੀ ਦੇ ਘਰ ਦੇ ਉੱਤੇ ਬਲਡੋਜ਼ਰ ਚੱਲੇਗਾ? ਕੀ ਢਾਉਂਗੇ ਘਰ ਫਿਰ ਹੁਣ ਆਪਣੀ ਵੀ ਸਰਪੰਚਨੀ ਦਾ? ਤਾਂ ਸਵਾਲ ਉੱਥੇ ਹੀ ਆ ਜਾਣਾ ਹੈ, ਕਿਉਂਕਿ ਘੁੰਮ ਫਿਰ ਕੇ ਹੁਣ ਵੱਡੀ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਜਿਵੇਂ ਇੱਕ ਗਾਇਕ ਰਣਜੀਤ ਬਾਵਾ ਨੇ ਪਿਛਲੀਆਂ ਸਰਕਾਰਾਂ ਮੌਕੇ ਗਾਣਾ ਗਾਇਆ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਪਤੀ ਕੋਲੋਂ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਨਸ਼ਾ ਮਿਲਣਾ, ਉਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਇੱਕ ਥਾਰ ਵਾਲੀ ਲੜਕੀ ਕੋਲੋਂ ਚਿੱਟਾ ਮਿਲਣਾ, ਤਾਂ ਇੱਥੋਂ ਇੱਕ ਗੱਲ ਸਾਬਤ ਹੁੰਦੀ ਹੈ ਕਿ ਜਿਹੜਾ ਨਸ਼ਾ ਹੈ ਉਹ ਕੋਈ ਬਾਹਰਲਾ ਨਹੀਂ, ਉਹ ਸਰਕਾਰਾਂ ਦੇ ਵਿੱਚ ਬੈਠੇ, ਪੱਕੀ ਸਰਕਾਰ ਜਾਂ ਕੱਚੀ ਸਰਕਾਰ ਹੀ ਵਿਕਾਉਂਦੀ ਹੈ, ਚਾਹੇ ਉਹ ਕੋਈ ਅਧਿਕਾਰੀ ਹੋਵੇ, ਚਾਹੇ ਮੁਲਾਜ਼ਮ ਹੋਵੇ ਤੇ ਚਾਹੇ ਚੁਣਿਆ ਹੋਇਆ ਨੁਮਾਇੰਦਾ। ਤਾਂ ਜਿਸ ਤਰੀਕੇ ਦੇ ਨਾਲ ਇਸ ਕੋਲੋਂ ਜਿਹੜਾ ਵੱਡੇ ਮਾਤਰਾ ਦੇ ਵਿੱਚ ਨਸ਼ਾ ਫੜਿਆ ਗਿਆ ਹੈ, ਤਾਂ ਹੁਣ ਸਵਾਲ ਇੱਥੇ ਖੜੇ ਹੁੰਦੇ ਆ ਕਿ ਕੀ ਆਮ ਆਦਮੀ ਪਾਰਟੀ ਹੁਣ ਇਸ ਤੇ ਕੋਈ ਕਾਰਵਾਈ ਕਰੇਗੀ? ਕਾਰਵਾਈ ਤੋਂ ਅੱਗੇ ਕੀ ਹੁਣ ਇਹਦਾ ਘਰ ਢਾਵੇਗੀ? ਕੀ ਸਬਕ ਸਿਖਾਵੇਗੀ? ਜਿਵੇਂ ਭਗਵੰਤ ਸਿੰਘ ਮਾਨ ਵਿਧਾਨ ਸਭਾ ਜਾਂ ਉਸ ਤੋਂ ਬਾਹਰ ਕਹਿੰਦੇ ਆ ਕਿ ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕੀ ਹੁਣ ਇਹਦੇ ਨਾਲ ਲਿਹਾਜ਼ ਵਰਤੀ ਜਾਵੇਗੀ? ਤੇ ਇੱਥੇ ਇੱਕ ਹੋਰ ਵੀ ਸਵਾਲ ਖੜਾ ਹੁੰਦਾ ਕਿ ਜਿਹੜੀ ਪਾਰਟੀ ਇਹ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਹਾਂ, ਸਾਡਾ ਮੰਤਰੀ, ਸੰਤਰੀ, ਵਰਕਰ ਸਭ ਨਸ਼ਿਆਂ ਦੇ ਖਿਲਾਫ ਹੈ, ਇੱਕ ਸਹੁੰ ਖਵਾਈ ਸੀਗੀ ਲੁਧਿਆਣੇ ਬੁਲਾ ਕੇ, ਹੁਣ ਕੀ ਲੱਗਦਾ ਕਿ ਇਹ ਸਰਪੰਚ ਦੇ ਪਤੀ ਨੇ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਦੇ ਬਾਵਜੂਦ ਵੀ ਸਹੁੰ ਨਹੀਂ ਖਾਧੀ ਕਿ ਸਹੁੰ ਖਾ ਕੇ ਮੁੱਕਰ ਗਿਆ? ਕਿਉਂਕਿ ਅਕਸਰ ਲੀਡਰ ਸਹੁੰਆਂ ਤਾਂ ਸੰਵਿਧਾਨ ਦੀਆਂ ਵੀ ਖਾਂਦੇ ਆ, ਪਰ ਕੀ ਉਹਨਾਂ ਸਹੁੰਆਂ ਨੂੰ ਸਿਰੇ ਚੜਾਉਂਦੇ ਆ? ਇਹ ਸਵਾਲ ਵੀ ਬਰਕਰਾਰ ਹੁੰਦਾ ਹੈ। ਤਾਂ ਹੁਣ ਇੱਥੇ ਸਵਾਲ ਇਹ ਜਿਹੜਾ ਵੱਡੇ ਪੱਧਰ ਉੱਤੇ ਆਮ ਆਦਮੀ ਪਾਰਟੀ ਸਵਾਲਾਂ 'ਚ ਘਿਰਦੀ ਆ ਰਹੀ ਹੈ ਕਿ ਇਹ ਸਰਪੰਚ ਦਾ ਪਤੀ ਜਿਹੜਾ ਉਹ ਚਿੱਟਾ ਨਸ਼ੇ ਦੇ ਵਿੱਚ ਫੜਿਆ ਗਿਆ, ਜਿਹੜੇ ਤੋਂ ਕੋਲੋਂ ਭੁੱਕੀ, ਡੋਡੇ, ਅਫੀਮ, ਡਰੱਗ ਮਨੀ। ਤੇ ਹੁਣ ਇੱਕ ਇਹ ਵੀ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਇਸ ਨੇ ਸਰਪੰਚੀ ਵੀ ਧੱਕੇ ਨਾਲ MLA ਦੀ ਸ਼ਹਿ ਤੇ ਜਿੱਤੀ ਸੀ ਕਿ ਕਿਸੇ ਹੋਰ ਬੰਦੇ ਨੂੰ ਬਰਾਬਰ ਖੜਾ ਹੀ ਨਹੀਂ ਹੋਣ ਦਿੱਤਾ। ਤਾਂ ਹੁਣ ਇਹਨਾਂ ਦੇ ਕਾਰਨਾਮੇ, ਇਹਨਾਂ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਜਿਹੜੀ ਪਾਰਟੀ ਇਹ ਕਹਿੰਦੀ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੇ ਘਰੇ ਹੀ ਨਸ਼ੇ ਵਿਕ ਰਹੇ ਹੋਣ, ਉਹਨਾਂ ਦੇ ਆਪਦੇ ਹੀ ਨਸ਼ੇ ਵੇਚ ਰਹੇ ਹੋਣ, ਤਾਂ ਕੀ ਹੁਣ ਆਪਦਿਆਂ ਵਿਰੁੱਧ ਵੀ ਉਸ ਤਰੀਕੇ ਦਾ ਯੁੱਧ ਛੇੜੇਗਾ? ਕੀ ਹੁਣ ਪਠਾਨ ਜਿਹੜੇ ਮਾਜਰਾ ਹੈ, ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜਾ ਉਹਨਾਂ ਦਾ ਪਿੰਡ ਆ ਰਾਏਪੁਰ ਮੰਡਲਾ ਸਨੌਰ ਹਲਕੇ ਦਾ, ਉੱਥੇ ਵੀ ਇਹ ਕੁਝ ਹੋਵੇਗਾ? ਤਾਂ ਇਹ ਸਵਾਲ ਤਾਂ ਬਰਕਰਾਰ ਹੈ। ਕਰਨਾ ਨਹੀਂ ਕਰਨਾ ਇਹ ਸਰਕਾਰ ਦੇ ਹਿੱਸੇ ਹੈ, ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਹੀ ਸਰਪੰਚ ਦੇ ਪਤੀ ਜਿਹੜੇ ਆ ਉਹ ਵੱਡੇ ਨਸ਼ੇ ਦੀ ਵੱਡੀ ਮਾਤਰਾ ਨਾਲ ਗ੍ਰਿਫਤਾਰ ਹੋਏ ਆ ਤੇ ਹੁਣ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਉਹਨਾਂ ਤੇ ਕਾਰਵਾਈ ਕਰਕੇ ਕੋਈ ਮਿਸਾਲ ਪੇਸ਼ ਕਰਦੀ ਹੈ ਜਾਂ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਵੇਗੀ। ਆਮ ਆਦਮੀ ਪਾਰਟੀ ਦੀ ਸਰਪੰਚਨੀ ਅਤੇ MLA Gurmeet Singh Pathan Majra ਦਾ ਕਰੀਬੀ ਨਿਕਲਿਆ ਵੱਡਾ ਨਸ਼ਾ ਤਸਕਰ। STF ਅਤੇ ਪਟਿਆਲਾ ਪੁਲਿਸ ਵੱਲੋਂ ਰਾਏਪੁਰ ਮੰਡਲਾਂ ਦੇ ਸਰਪੰਚ ਦੇ ਪਤੀ ਨੂੰ ਵੱਡੀ ਮਾਤਰਾ ਵਿੱਚ ਨਸ਼ੇ ਅਤੇ ਡਰੱਗ ਮਨੀ ਤਹਿਤ ਕਾਬੂ ਕੀਤਾ ਗਿਆ। ਖਬਰਾਂ ਅਨੁਸਾਰ ਪਿੰਡ ਰਾਏਪੁਰ ਮੰਡਲਾ ਦੀ ਸਰਪੰਚਨੀ ਦੇ ਪਤੀ ਧਰਮਿੰਦਰ ਸਿੰਘ ਦੀ ਸੱਤਾ ਧਿਰ ਦੇ ਲੀਡਰਾਂ ਨਾਲ ਖਾਸ ਹੈ ਤੇ ਖਾਸ ਕਰਕੇ ਹਰਮੀਤ ਸਿੰਘ ਪਠਾਨ ਮਾਜਰਾ ਨਾਲ ਉਹਨਾਂ ਦੀ ਗੂੜ੍ਹੀ ਯਾਰੀ ਹੈ ਤੇ ਉਹਨਾਂ ਦੀਆਂ ਫੋਟੋਆਂ ਵੀ ਉਹਨਾਂ ਦੇ ਨਾਲ ਕਾਫੀ ਸੋਸ਼ਲ ਮੀਡੀਆ ਦੇ ਉੱਤੇ ਪਈਆਂ ਨੇ। ਪਟਿਆਲਾ ਪੁਲਿਸ ਨੇ ਇਸੇ ਚੱਕਰ ਦੇ ਵਿੱਚ ਜਿਹੜੀ FIR ਆ ਉਹ ਜਨਤਕ ਨਹੀਂ ਹੋਣ ਦਿੱਤੀ, ਪਰਚਾ ਜ਼ਰੂਰ ਕੱਟ ਦਿੱਤਾ ਹੈ। ਹੁਣ ਦੱਸ ਦਈਏ ਕਿ ਉਹਦੇ ਕੋਲੋਂ ਸਮਾਨ ਕੀ ਕੀ ਮਿਲਿਆ। 70 ਕਿਲੋ ਭੁੱਕੀ ਮਿਲੀ ਹੈ, 55 ਕਿਲੋ ਡੋਡੇ ਮਿਲੇ ਹੈ, 77 ਕਿਲੋ ਗਾਂਜਾ ਮਿਲਿਆ, 240 ਗ੍ਰਾਮ ਅਫੀਮ ਮਿਲੀ ਹੈ ਤੇ 13 ਲੱਖ ਰੁਪਈਆ ਡਰੱਗ ਮਨੀ ਮਿਲੀ ਹੈ। ਹੁਣ ਜਿਹੜਾ ਧਰਮਿੰਦਰ ਸਿੰਘ ਹੈ, ਜਿਹੜਾ ਪਤੀ ਹੈ ਸਰਪੰਚ ਦਾ, ਉਹ ਕਹਿੰਦੇ ਪਹਿਲਾਂ ਵੀ ਇਹ ਕੰਮ ਕਰਦਾ ਰਿਹਾ ਤੇ ਉੱਤੇ ਇਹ ਸੂਤਰਾਂ ਤੋਂ ਜਾਣਕਾਰੀ ਹੈ ਕਿ ਉੱਤੇ ਪਹਿਲਾਂ ਵੀ NDPS ਦੇ ਮੁਕੱਦਮੇ ਦਰਜ ਹੈ। ਸੱਤਾ ਦਾ ਸਰੂਰ ਹੈ, ਹਰਮੀਤ ਸਿੰਘ ਪਠਾਨ ਮਾਜਰਾ ਦਾ ਕਰੀਬੀ ਹੈ, ਤਾਂ ਉਹਨੂੰ ਲੱਗਦਾ ਹੋਊ ਕਿ ਸਾਨੂੰ ਕਾਹਦਾ ਡਰ ਜਦੋਂ ਸਰਕਾਰ ਸਾਡੇ ਨਾਲ ਹੈ, MLA ਸਾਡੇ ਨਾਲ ਹੈ। ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਕਿ ਮਾਨ ਸਾਹਿਬ, ਯੁੱਧ ਨਸ਼ਿਆਂ ਵਿਰੁੱਧ ਇਹ ਬੜੀ ਚਰਚਾ ਹੈ ਤੁਹਾਡੀ, ਕੀ ਹੁਣ ਤੁਹਾਡੀ ਇਸ ਸਰਪੰਚਨੀ ਦੇ ਘਰ ਦੇ ਉੱਤੇ ਬਲਡੋਜ਼ਰ ਚੱਲੇਗਾ? ਕੀ ਢਾਉਂਗੇ ਘਰ ਫਿਰ ਹੁਣ ਆਪਣੀ ਵੀ ਸਰਪੰਚਨੀ ਦਾ? ਤਾਂ ਸਵਾਲ ਉੱਥੇ ਹੀ ਆ ਜਾਣਾ ਹੈ, ਕਿਉਂਕਿ ਘੁੰਮ ਫਿਰ ਕੇ ਹੁਣ ਵੱਡੀ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਜਿਵੇਂ ਇੱਕ ਗਾਇਕ ਰਣਜੀਤ ਬਾਵਾ ਨੇ ਪਿਛਲੀਆਂ ਸਰਕਾਰਾਂ ਮੌਕੇ ਗਾਣਾ ਗਾਇਆ ਸੀ, ਸਰਕਾਰਾਂ ਹੀ ਵਿਕਾਉਂਦੀਆਂ ਨੇ ਚਿੱਟਾ, ਤਾਂ ਹੀ ਤਾਂ ਸ਼ਰੇਆਮ ਵਿਕਦਾ। ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੇ ਸਰਪੰਚ ਦੇ ਪਤੀ ਕੋਲੋਂ ਐਡੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਉਹ ਨਸ਼ਾ ਮਿਲਣਾ, ਉਸ ਤੋਂ ਪਹਿਲਾਂ ਬਠਿੰਡਾ ਦੇ ਵਿੱਚ ਇੱਕ ਥਾਰ ਵਾਲੀ ਲੜਕੀ ਕੋਲੋਂ ਚਿੱਟਾ ਮਿਲਣਾ, ਤਾਂ ਇੱਥੋਂ ਇੱਕ ਗੱਲ ਸਾਬਤ ਹੁੰਦੀ ਹੈ ਕਿ ਜਿਹੜਾ ਨਸ਼ਾ ਹੈ ਉਹ ਕੋਈ ਬਾਹਰਲਾ ਨਹੀਂ, ਉਹ ਸਰਕਾਰਾਂ ਦੇ ਵਿੱਚ ਬੈਠੇ ਪੱਕੀ ਸਰਕਾਰ ਜਾਂ ਕੱਚੀ ਸਰਕਾਰ ਹੀ ਵਿਕਾਉਂਦੀ ਹੈ, ਚਾਹੇ ਉਹ ਕੋਈ ਅਧਿਕਾਰੀ ਹੋਵੇ, ਚਾਹੇ ਮੁਲਾਜ਼ਮ ਹੋਵੇ ਤੇ ਚਾਹੇ ਚੁਣਿਆ ਹੋਇਆ ਨੁਮਾਇੰਦਾ। ਤਾਂ ਜਿਸ ਤਰੀਕੇ ਦੇ ਨਾਲ ਇਸ ਕੋਲੋਂ ਜਿਹੜਾ ਵੱਡੇ ਮਾਤਰਾ ਦੇ ਵਿੱਚ ਨਸ਼ਾ ਫੜਿਆ ਗਿਆ ਹੈ, ਤਾਂ ਹੁਣ ਸਵਾਲ ਇੱਥੇ ਖੜੇ ਹੁੰਦੇ ਆ ਕਿ ਕੀ ਆਮ ਆਦਮੀ ਪਾਰਟੀ ਹੁਣ ਇਸ ਤੇ ਕੋਈ ਕਾਰਵਾਈ ਕਰੇਗੀ? ਕਾਰਵਾਈ ਤੋਂ ਅੱਗੇ ਕੀ ਹੁਣ ਇਹਦਾ ਘਰ ਢਾਵੇਗੀ? ਕੀ ਸਬਕ ਸਿਖਾਵੇਗੀ? ਜਿਵੇਂ ਭਗਵੰਤ ਸਿੰਘ ਮਾਨ ਵਿਧਾਨ ਸਭਾ ਜਾਂ ਉਸ ਤੋਂ ਬਾਹਰ ਕਹਿੰਦੇ ਆ ਕਿ ਕਿਸੇ ਨਾਲ ਕੋਈ ਲਿਹਾਜ਼ ਨਹੀਂ, ਕੀ ਹੁਣ ਇਹਦੇ ਨਾਲ ਲਿਹਾਜ਼ ਵਰਤੀ ਜਾਵੇਗੀ? ਤੇ ਇੱਥੇ ਇੱਕ ਹੋਰ ਵੀ ਸਵਾਲ ਖੜਾ ਹੁੰਦਾ ਕਿ ਜਿਹੜੀ ਪਾਰਟੀ ਇਹ ਕਹਿੰਦੀ ਹੈ ਕਿ ਅਸੀਂ ਨਸ਼ਿਆਂ ਦੇ ਖਿਲਾਫ ਹਾਂ, ਸਾਡਾ ਮੰਤਰੀ, ਸੰਤਰੀ, ਵਰਕਰ ਸਭ ਨਸ਼ਿਆਂ ਦੇ ਖਿਲਾਫ ਹੈ, ਇੱਕ ਸਹੁੰ ਖਵਾਈ ਸੀਗੀ ਲੁਧਿਆਣੇ ਬੁਲਾ ਕੇ, ਹੁਣ ਕੀ ਲੱਗਦਾ ਕਿ ਇਹ ਸਰਪੰਚ ਦੇ ਪਤੀ ਨੇ ਆਮ ਆਦਮੀ ਪਾਰਟੀ ਦਾ ਵਰਕਰ ਹੋਣ ਦੇ ਬਾਵਜੂਦ ਵੀ ਸਹੁੰ ਨਹੀਂ ਖਾਧੀ ਕਿ ਸਹੁੰ ਖਾ ਕੇ ਮੁੱਕਰ ਗਿਆ? ਕਿਉਂਕਿ ਅਕਸਰ ਲੀਡਰ ਸਹੁੰਆਂ ਤਾਂ ਸੰਵਿਧਾਨ ਦੀਆਂ ਵੀ ਖਾਂਦੇ ਆ, ਪਰ ਕੀ ਉਹਨਾਂ ਸਹੁੰਆਂ ਨੂੰ ਸਿਰੇ ਚੜਾਉਂਦੇ ਆ? ਇਹ ਸਵਾਲ ਵੀ ਬਰਕਰਾਰ ਹੁੰਦਾ ਹੈ। ਤਾਂ ਹੁਣ ਇੱਥੇ ਸਵਾਲ ਇਹ ਜਿਹੜਾ ਵੱਡੇ ਪੱਧਰ ਉੱਤੇ ਆਮ ਆਦਮੀ ਪਾਰਟੀ ਸਵਾਲਾਂ 'ਚ ਘਿਰਦੀ ਆ ਰਹੀ ਹੈ ਕਿ ਇਹ ਸਰਪੰਚ ਦਾ ਪਤੀ ਜਿਹੜਾ ਉਹ ਨਸ਼ੇ ਦੇ ਵਿੱਚ ਫੜਿਆ ਗਿਆ, ਜਿਹੜੇ ਤੋਂ ਕੋਲੋਂ ਭੁੱਕੀ, ਡੋਡੇ, ਅਫੀਮ, ਡਰੱਗ ਮਨੀ। ਤੇ ਹੁਣ ਇੱਕ ਇਹ ਵੀ ਇਹ ਗੱਲ ਨਿਕਲ ਕੇ ਆਉਂਦੀ ਹੈ ਕਿ ਇਸ ਨੇ ਸਰਪੰਚੀ ਵੀ ਧੱਕੇ ਨਾਲ MLA ਦੀ ਸ਼ਹਿ ਤੇ ਜਿੱਤੀ ਸੀ ਕਿ ਕਿਸੇ ਹੋਰ ਬੰਦੇ ਨੂੰ ਬਰਾਬਰ ਖੜਾ ਹੀ ਨਹੀਂ ਹੋਣ ਦਿੱਤਾ। ਤਾਂ ਹੁਣ ਇਹਨਾਂ ਦੇ ਕਾਰਨਾਮੇ, ਇਹਨਾਂ ਦੀਆਂ ਚਰਚਾਵਾਂ ਛਿੜੀਆਂ ਹੋਈਆਂ ਨੇ ਕਿ ਜਿਹੜੀ ਪਾਰਟੀ ਇਹ ਕਹਿੰਦੀ ਹੋਵੇ ਕਿ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਦੇ ਘਰੇ ਹੀ ਨਸ਼ੇ ਵਿਕ ਰਹੇ ਹੋਣ, ਉਹਨਾਂ ਦੇ ਆਪਦੇ ਹੀ ਨਸ਼ੇ ਵੇਚ ਰਹੇ ਹੋਣ, ਤਾਂ ਕੀ ਹੁਣ ਆਪਦਿਆਂ ਵਿਰੁੱਧ ਵੀ ਉਸ ਤਰੀਕੇ ਦਾ ਯੁੱਧ ਛੇੜੇਗਾ? ਕੀ ਹੁਣ ਪਠਾਨ ਜਿਹੜੇ ਮਾਜਰਾ ਹੈ, ਉਹਨਾਂ ਦੇ ਇਲਾਕੇ ਦੇ ਵਿੱਚ ਜਿਹੜਾ ਉਹਨਾਂ ਦਾ ਪਿੰਡ ਹੈ ਰਾਏਪੁਰ ਮੰਡਲਾ ਸਨੌਰ ਹਲਕੇ ਦਾ, ਉੱਥੇ ਵੀ ਇਹ ਕੁਝ ਹੋਵੇਗਾ? ਤਾਂ ਇਹ ਸਵਾਲ ਤਾਂ ਬਰਕਰਾਰ ਹੈ, ਕਰਨਾ ਨਹੀਂ ਕਰਨਾ ਇਹ ਸਰਕਾਰ ਦੇ ਹਿੱਸੇ ਹੈ, ਪਰ ਇਸ ਵਾਰ ਆਮ ਆਦਮੀ ਪਾਰਟੀ ਦੇ ਹੀ ਸਰਪੰਚ ਦੇ ਪਤੀ ਜਿਹੜੇ ਆ ਉਹ ਵੱਡੇ ਨਸ਼ੇ ਦੀ ਵੱਡੀ ਮਾਤਰਾ ਨਾਲ ਗ੍ਰਿਫਤਾਰ ਹੋਏ ਆ ਤੇ ਹੁਣ ਆਮ ਆਦਮੀ ਪਾਰਟੀ, ਪੰਜਾਬ ਸਰਕਾਰ ਉਹਨਾਂ ਤੇ ਕਾਰਵਾਈ ਕਰਕੇ ਕੋਈ ਮਿਸਾਲ ਪੇਸ਼ ਕਰਦੀ ਹੈ ਜਾਂ ਗੋਂਗਲੂਆਂ ਤੋਂ ਮਿੱਟੀ ਝਾੜੀ ਜਾਵੇਗੀ।